ਇਹ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਦੇ ਉੱਤੇ, ਆਹ ਸੰਘਰਸ਼ ਕਮੇਟੀ ਦੇ ਉੱਤੇ ਅਸੀਂ ਉਹ ਪਰਿਵਾਰ ਨੂੰ ਬੇਨਤੀ ਕਰਾਂਗੇ ਦੁਬਾਰਾ ਫੇਰ ਵੀ ਭਰਾਵੋ, ਤੁਹਾਨੂੰ ਪਾੜਨਗੇ, ਤੁਹਾਨੂੰ ਇੱਥੇ ਲੜਾਉਣ ਦੀ ਕੋਸ਼ਿਸ਼, ਤੁਹਾਡੇ ਨਾਲ ਇੱਥੇ ਤਰ੍ਹਾਂ ਤਰ੍ਹਾਂ ਦੀਆਂ ਚਾਲਾਂ ਖੇਡੀਆਂ ਜਾਣੀਆਂ। ਭਰਾਵੋ, ਚਾਲਾਂ 'ਚ ਨਾ ਆ ਜਿਓ। ਸਾਡੇ ਪਿੰਡ ਮਾਹਣਾ ਚੌਕ ਦੇ ਵਿੱਚ ਆ ਪਿਛਲੇ ਦਿਨਾਂ ਦੇ ਵਿੱਚ ਇੱਕ ਰੋਡ ਐਕਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਮਜ਼ਦੂਰਾਂ ਦੀਆਂ ਦੋ ਛੋਟੀਆਂ ਛੋਟੀਆਂ ਬੱਚੀਆਂ ਸਕੂਲ ਦੇ ਵਿੱਚ ਪੜ੍ਹਦੀਆਂ, ਜਦੋਂ ਸੜਕ ਕ੍ਰਾਸ ਕਰਦੀਆਂ ਨੇ, ਉਹਨਾਂ ਤੇ ਬੱਸ ਚੜ੍ਹ ਜਾਂਦੀ ਆ। ਇੱਕ ਬੱਚੀ ਮੌਕੇ ਤੇ ਦਮ ਤੋੜ ਜਾਂਦੀ ਆ ਤੇ ਦੂਜੀ ਬੱਚੀ ਜਿਹੜੀ ਬਹੁਤ ਜ਼ਿਆਦਾ ਜ਼ਖਮੀ ਹੋ ਜਾਂਦੀ ਆ ਬਹੁਤ ਬੁਰੇ ਤਰੀਕੇ ਦੇ ਨਾਲ। ਅਸੀਂ ਉਹ ਪਰਿਵਾਰਾਂ ਵਾਸਤੇ ਸੜਕ ਰੋਕਤੀ, ਅਸੀਂ ਲਗਾਤਾਰ ਧਰਨੇ ਤੇ ਬੈਠੇ, ਪਰ ਇਸ ਪ੍ਰਸ਼ਾਸਨ ਨੇ ਇੱਥੇ ਤੱਕ ਚਾਲ ਖੇਡੀ ਵੀ ਜਿਹੜੀ ਬੱਚੀ ਜ਼ਖਮੀ ਸੀਗੀ, ਉਹ ਪਰਿਵਾਰ ਸਾਨੂੰ ਸ਼ਰੇਆਮ ਕਹਿ ਗਿਆ ਵੀ ਬਈ ਸਾਡੇ ਵਾਸਤੇ ਲੜਨ ਦੀ ਲੋੜ ਨਹੀਂ, ਪਰ ਜਿਹੜੀ ਬੱਚੀ ਇਹ ਦੁਨੀਆ ਤੋਂ ਚਲੀ ਗਈ ਸੀ, ਉਹਦੇ ਪਰਿਵਾਰ ਨੂੰ ਅਸੀਂ ਵਧਾਈ ਦਿੰਦੇ ਹਾਂ। ਉਹ ਪਰਿਵਾਰ ਲਗਾਤਾਰ ਖੜਾ ਰਿਹਾ ਤੇ ਅਸੀਂ ਇੱਥੇ ਦੇ ਹਾਕਮਾਂ ਨੂੰ ਲਗਾਤਾਰ ਵਖਤ ਪਾਇਆ। ਇਸ ਕਰਕੇ ਸਾਥੀਓ, ਉਹ ਲੜਾਈ ਹਜੇ ਵੀ ਜਾਰੀ ਹੈਗੀ। ਇਸ ਲਈ ਇੱਥੇ ਲੋਕ ਲੜਾਉਂਦੇ ਹੁੰਦੇ ਨੇ, ਇੱਥੇ ਲੋਕ ਪਾੜਦੇ ਹੁੰਦੇ ਨੇ। ਇਸ ਕਰਕੇ ਸਮੂਹ ਕਮੇਟੀ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਭਰਾਵੋ, ਤਕੜੇ ਹੋ ਕੇ ਲੜੋ। ਸਟੇਟ ਸੈਕਟਰੀ ਸਾਹਿਬ ਆ ਗਏ, ਕਿਉਂਕਿ ਸਾਥੀਓ, ਕੱਲ੍ਹ ਨੂੰ ਇੱਥੇ ਵੱਡੀ ਗਿਣਤੀ ਲੈ ਕੇ ਆਵਾਂਗੇ। ਪਰਵਾਹ ਨਾ ਮੰਨਿਓ, ਲੰਗਰ ਪਾਣੀ ਦਾ ਵੀ ਪ੍ਰਬੰਧ ਕਰਾਂਗੇ। ਜਿਹੋ ਜਿਹੀ ਤੁਸੀਂ ਸੇਵਾ ਲਾਓਗੇ, ਸਾਰੀ ਸੇਵਾ ਅਸੀਂ ਝੋਲੀ ਅੱਡ ਕੇ ਲੈ ਕੇ ਜਾਵਾਂਗੇ ਤੁਹਾਡੇ ਕੋਲੋਂ। ਇਸ ਕਰਕੇ ਇੱਥੇ ਦੇ ਹਾਕਮ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਲੜਾਉਂਦੇ ਨੇ, ਅਸੀਂ ਕਦੇ ਵੀ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿਆਂਗੇ। ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।